ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕੱਲ੍ਹ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਲਗਾਤਾਰ ਤੁਸੀਂ ਅਪਡੇਟ ਦੇਖਦੇ ਰਹੇ ਹੋ, ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਸੀ। ਤਾਂ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕਰ ਲਏ ਗਏ ਨੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ SSP ਬਠਿੰਡਾ ਅਮਨੀਤ ਕੌਂਡਲ ਨੇ ਸਖਤ ਹਦਾਇਤਾਂ ਦਿੱਤੀਆਂ ਨੇ। SDM Talwandi Sabo ਨੇ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਵੱਖ-ਵੱਖ ਬੂਥਾਂ ਤੇ ਵੱਖ-ਵੱਖ ਮੁਲਾਜ਼ਮਾਂ ਦੀਆਂ ਜਿਹੜੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ, ਉਹ ਆਪਣੇ ਗਰੁੱਪਾਂ ਵਾਈਜ਼ ਰਵਾਨਾ ਹੋ ਚੁੱਕੇ ਨੇ। ਕੀ ਕਹਿਣਾ ਚਾਹੁੰਦੇ ਨੇ SSP ਬਠਿੰਡਾ, ਆਓ ਦਿਖਾਉਣੇ ਹਾਂ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਤਿਆਰੀ ਹੈ ਸਰ? ਫੁੱਲ ਤਿਆਰੀ ਹੈ ਇਸ ਚੀਜ਼ ਦੀ। ਤੁਸੀਂ
ਕੀ ਕੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹੈ ਜੀ?
ਸਾਡੇ ਜੀ ਬਠਿੰਡਾ ਜ਼ਿਲ੍ਹਾ 'ਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਇਲੈਕਸ਼ਨਸ ਦੇ ਮੱਦੇਨਜ਼ਰ ਪੂਰੇ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਗਏ ਹੈ। ਮੈਂ ਔਰ DIG sir ਆਪਣੀ ਵੱਖ-ਵੱਖ ਡਿਸਪੈਚ ਸੈਂਟਰ ਤੇ ਜਾ ਕੇ ਜਿਹੜੀ ਸਾਡੀ ਪਾਰਟੀਆਂ ਹੈ, ਪੁਲਿਸ ਪਾਰਟੀਆਂ, ਉਹਨਾਂ ਨੂੰ ਜਿਹੜੀ ਚੋਣ ਸੰਬੰਧੀ ਹਦਾਇਤਾਂ ਹੁੰਦੀਆਂ, ਉਹਨਾਂ ਨੂੰ ਥਰੋਲੀ ਬਰੀਫ ਕਰ ਰਹੇ, ਸਾਰੀ ਫੋਰਸ ਨਾਲ ਇੰਟਰੈਕਟ ਕਰ ਰਹੇ। ਤੇ ਹੁਣ ਮੈਂ ਇੱਥੇ ਤਲਵੰਡੀ ਸਾਬੋ ਦੇ ਡਿਸਪੈਚ ਸੈਂਟਰ ਤੇ ਆਈ ਹਾਂ ਤੇ ਇੱਥੇ DSP Talwandi ਔਰ ਉਹਨਾਂ ਦੇ SHOs Talwandi ਔਰ ਰਾਮਾ ਵੀ ਮੌਜੂਦ ਹੈਗੇ। ਤੇ ਜਿੰਨੀ ਵੀ ਫੋਰਸ ਅਸੀਂ ਡਿਸਪੈਚ ਕਰਨੀ ਹੈ, ਉਹਨਾਂ ਨੂੰ ਕੱਲੇ ਕੱਲੇ ਜਿਹੜੀ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਹੁੰਦੀਆਂ, ਉਹਦੇ ਤੋਂ ਪੂਰੀ ਤਰ੍ਹਾਂ ਜਾਣੂ ਕਰਾਇਆ ਹੈ ਔਰ ਸਾਰਿਆਂ ਨੂੰ ਸਖਤ ਹਦਾਇਤ ਦਿੱਤੀ ਹੈ ਕਿ ਬਠਿੰਡਾ 'ਚ ਜਿਹੜੀ ਕੱਲ੍ਹ ਚੁਣਾਵ ਹੈ, ਉਹ ਬਿਲਕੁਲ ਫ੍ਰੀ ਐਂਡ ਫੇਅਰ ਹੋਣੇ ਚਾਹੀਦੇ ਹੈ। ਕਿਸੇ ਦੀ ਵੋਟਰ ਨੂੰ ਕਿਸੇ ਤਰ੍ਹਾਂ ਦਾ ਡਰ ਦਾ ਸਾਹਮਣਾ ਨਹੀਂ ਕਰਨਾ ਚਾਹੀਦਾ ਔਰ ਜੇ ਕੋਈ ਕੁਤਾਹੀ ਕਰੇਗਾ ਤਾਂ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰਾਂਗੇ। ਔਰ ਸਾਡੇ ਜ਼ਿਲ੍ਹੇ 'ਚ ਜੀ 3 SP, 13 DSP ਔਰ 1800 ਤੋਂ ਵੱਧ ਦੇ ਕਰੀਬ ਫੋਰਸ ਨੂੰ ਤਾਇਨਾਤ ਕੀਤਾ ਜਾ ਰਿਹਾ ਹੈ ਔਰ ਸਾਡੀ ਪੂਰੇ ਜ਼ਿਲ੍ਹੇ 'ਚ 400 ਪੋਲਿੰਗ ਸਟੇਸ਼ਨਸ ਹੈ ਔਰ 826 ਜਿਹੜੇ ਪੋਲਿੰਗ ਬੂਥਸ ਹੈ ਉਹ ਹੈਗੇ, ਉਹਨਾਂ ਦੇ ਮੱਦੇਨਜ਼ਰ ਅਸੀਂ ਪੂਰੀ ਐਜ਼ ਪਰ ਨਾਰਮਸ ਡਿਪਲੋਇਮੈਂਟ ਕੀਤੀ ਹੋਈ ਹੈ।
ਮੈਮ, ਕਈ ਬੂਥ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੈ ਜੀ, ਉੱਥੇ ਕੁਝ ਵੱਖਰੇ ਇੰਤਜ਼ਾਮ ਹੈਗੇ ਆ ਜੀ?
ਉੱਥੇ ਜੀ ਜੋ ਨਾਰਮਸ ਹੁੰਦੇ ਆ, ਉਹਦੇ ਹਿਸਾਬ ਨਾਲ ਅਸੀਂ ਉੱਥੇ ਡਿਪਲੋਇਮੈਂਟ ਕੀਤੀ ਹੈ ਔਰ ਹਰ ਏਰੀਆ 'ਚ ਅਸੀਂ ਇੱਕ ਐਸਪੀ ਔਰ ਦੋ ਡੀਐਸਪੀ ਲਾਏ ਹੋਏ ਹੈ ਔਰ ਲੋੜ ਅਨੁਸਾਰ ਅਸੀਂ ਵੱਧ ਤੋਂ ਵੱਧ ਉੱਥੇ ਰਿਜ਼ਰਵਸ ਵੀ ਦੇ ਰਹੇ ਹਾਂ।
ਤੇ ਫਲਾਇੰਗ ਸਕੁਐਡ ਦਾ ਵੀ ਕੀਤਾ ਹੋਇਆ ਜੀ?
ਸਾਡੀ ਜੀ ਰਿਜ਼ਰਵਸ ਹੈਗੀਆਂ, ਮੇਰੀ ਰਿਜ਼ਰਵ ਹੈ, ਡੀਆਈਜੀ ਸਰ ਦੀ ਹੈ, ਸਾਡੇ ਸਾਰੇ ਅਫਸਰਾਂ ਦੀ ਹੈ ਤੇ ਨਾਲ ਨਾਲ ਸਾਡੀ 26 ਪੈਟਰੋਲਿੰਗ ਪਾਰਟੀਆਂ ਹੈ ਜਿਹੜੀ ਹਰ ਏਰੀਆ ਨੂੰ ਡੀਲ ਕਰਨਗੀਆਂ।
ਸਰ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋਣ ਜਾ ਰਹੀਆਂ, ਕੀ ਕੀ ਪ੍ਰਬੰਧ ਕੀਤੇ ਗਏ ਆ ਜੀ ਪੋਲਿੰਗ ਬੂਥਾਂ ਤੇ ਵੋਟਰਾਂ ਵਾਸਤੇ ਤੇ ਹੋਰ ਸਾਰੇ?
ਸਾਡੇ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਸਾਰੇ ਬੂਥਾਂ ਤੇ ਪੁਖਤਾ ਪ੍ਰਬੰਧ ਨੇ ਜੀ। ਹਰ ਬੂਥ ਦੇ ਉੱਤੇ ਵੀਡੀਓਗ੍ਰਾਫੀ ਹੋ ਰਹੀ ਹੈ ਜੀ, ਜਿਹੜੀ ਲਾਈਵ ਸਟ੍ਰੀਮ ਹੋਏਗੀ ਜੀ। ਇਸ ਤੋਂ ਬਿਨਾਂ ਪੋਲਿੰਗ ਪਾਰਟੀਆਂ ਦੇ ਰਹਿਣ ਦਾ, ਖਾਣੇ ਪੀਣੇ ਦਾ ਪੁਖਤਾ ਪ੍ਰਬੰਧ ਹੈ। ਜਿੱਥੋਂ ਤੱਕ ਲਾਅ ਐਂਡ ਆਰਡਰ ਦਾ ਸਵਾਲ ਹੈ ਜੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਹਦਾਇਤਾਂ ਆਈਆਂ ਨੇ ਤੇ ਅਸੀਂ ਲੋਕਲ ਲੈਵਲ ਦੇ ਉੱਤੇ ਵੀ ਹਦਾਇਤਾਂ ਦਿੱਤੀਆਂ ਨੇ ਜੀ, ਕੋਈ ਵੀ ਅਨਆਥੋਰਾਈਜ਼ਡ ਬੰਦਾ ਸਾਡੇ ਬੂਥ ਦੇ ਅੰਦਰ ਐਂਟਰ ਨਹੀਂ ਕਰੇਗਾ। ਬੂਥ ਦੇ 200 ਮੀਟਰ ਦੇ ਪੈਰੀਮੀਟਰ ਦੇ ਵਿੱਚ ਕੋਈ ਵੀ ਬੰਦਾ ਆਪਣਾ ਪੋਲਿੰਗ ਬੂਥ ਆਪਣਾ ਜਿਹੜਾ ਸੈਟਅਪ ਨਹੀਂ ਕਰੇਗਾ। ਉਹਦੇ ਸੰਬੰਧੀ ਕਲੀਅਰ ਹਦਾਇਤਾਂ ਨੇ ਤੇ ਸਾਡੀ ਉਮੀਦ ਹੈ ਵੀ ਅਸੀਂ ਪੀਸਫੁਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇਲੈਕਸ਼ਨ ਕਰਵਾਵਾਂਗੇ।
ਕਿੰਨੇ ਟੋਟਲ ਬੂਥ ਹੈ ਸਰ?
ਤਲਵੰਡੀ ਸਾਬੋ ਦੇ ਵਿੱਚ ਜੀ ਟੋਟਲ 157 ਬੂਥ ਹੈ।
ਤੇ ਕਿੰਨੇ ਮੁਲਾਜ਼ਮ, ਇੱਕ ਬੂਥ ਤੇ ਕਿੰਨੇ ਮੁਲਾਜ਼ਮ ਤੈਨਾਤ ਕੀਤੇ ਜਾ ਰਹੇ?
ਇੱਕ ਬੂਥ ਦੇ ਉੱਤੇ ਪੰਜ ਮੁਲਾਜ਼ਮ ਨੇ ਜੀ। ਸਾਡੀ ਟੋਟਲ 785 ਬੰਦੇ ਜਿਹੜੇ ਮੋਬਿਲਾਈਜ਼ ਨੇ ਅਪਰੋਕਸੀਮੇਟਲੀ, ਜਿਹੜੇ ਸਿਵਲ ਦੇ ਨੇ। ਇਸ ਤੋਂ ਬਿਨਾਂ 250 ਪਲੱਸ ਪੁਲਿਸ ਦਾ ਮੁਲਾਜ਼ਮ ਹੈ ਜਿਹੜਾ ਸਾਡੇ ਡਿਫਰੈਂਟ ਡਿਫਰੈਂਟ ਬੂਥਾਂ ਉੱਤੇ ਡਿਪਿਊਟਡ ਰਹੇਗਾ।
ਸਰ, ਜਿਹੜੇ ਕੋਈ ਅੰਗਹੀਨ ਵੋਟਰ ਹੁੰਦੇ ਆ ਜਾਂ ਕੋਈ ਹੋਰ, ਉਹਨਾਂ ਵਾਸਤੇ ਕੋਈ ਸਪੈਸ਼ਲ ਅਰੇਂਜਮੈਂਟ ਹੋਏ ਹੈ?
ਅਸੀਂ ਜੀ ਹਰ ਬੂਥ ਦੇ ਉੱਤੇ ਜਿਹੜੀ ਸਾਡੀ ਵੀਲ ਚੇਅਰ ਹੈ, ਉਹਦਾ ਪ੍ਰਬੰਧ ਕੀਤਾ ਹੋਇਆ, ਸਾਡੇ ਵਲੰਟੀਅਰ ਲੱਗੇ ਹੋਏ ਨੇ। ਜਿਹੜਾ ਵੀ ਕੋਈ ਅੰਗਹੀਨ ਹੋਏਗਾ, ਕੋਈ ਸੀਨੀਅਰ ਸਿਟੀਜ਼ਨ ਹੋਏਗਾ, ਜਿਹੜਾ ਬੰਦਾ ਵੀ ਵੋਟ ਪਾਉਣ ਦਾ ਚਾਹਵਾਨ ਹੋਏਗਾ, ਸਭ ਨੂੰ ਫੈਸਿਲਿਟੇਟ ਕੀਤਾ ਜਾਏਗਾ।
ਜੀ ਮੈਮ, ਕੀ ਨਾਮ ਹੈ ਜੀ?
ਰਮਨਜੀਤ ਕੌਰ, ਮੈਂ ਲੈਕਚਰਰ ਇੰਗਲਿਸ਼, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੋਧਪੁਰ ਰੋਮਾਣਾ।
ਜੋਧਪੁਰ ਰੋਮਾਣੇ ਤੋਂ।
ਜੀ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਤੁਹਾਡੀ ਡਿਊਟੀ ਲੱਗੀ ਹੈ ਜੀ?
ਕੋਈ ਗੱਲ ਨਹੀਂ ਸਰ, ਅਸੀਂ ਡੈਮੋਕ੍ਰੇਸੀ ਦਾ ਹਿੱਸਾ ਹਾਂ। ਅਸੀਂ ਵੋਟਾਂ ਪਾਉਣ ਜਾ ਰਹੇ ਹਾਂ ਪੂਰੀ ਟੀਮ ਦੇ ਨਾਲ, ਮੇਰੀ ਟੀਮ ਮੇਰੇ ਨਾਲ ਹੈ।
ਅੱਛਾ, ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਕਿਉਂਕਿ ਡੈਮੋਕ੍ਰੇਸੀ ਨੇ ਆਪਾਂ ਨੂੰ ਰਾਈਟ ਦਿੱਤਾ ਹੈ ਤਾਂ ਆਪਾਂ ਨੂੰ ਜ਼ਰੂਰ ਉਹਦਾ ਇਸਤੇਮਾਲ ਕਰਨਾ ਚਾਹੀਦਾ, ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ, ਵੱਧ ਤੋਂ ਵੱਧ ਵੋਟ ਪਾਉਣ।